ਆ ਦੇਖੋ ਵੀਰੇ, ਚਵਾਈ ਦੀ ਚੈੱਕ ਕਰਾ ਦਿੰਦਾ, ਆਹ ਕਰੋ ਚੈੱਕ। ਇਹ ਆਹ ਦੇਖੋ ਬਾਈ ਧਾਰਾਂ, ਬਹੁਤ ਵਧੀਆ ਪੋਲੀਆਂ ਧਾਰਾਂ। ਮੋਹਰੋਂ ਵੀ ਮਾਰੀ ਬਾਈ। ਹਾਂ, ਆਹ ਦੇਖੋ ਵੀਰੇ, ਆਹ ਦੇਖੋ ਵੀਰੇ, ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਦੁੱਧ ਫਿਰ 15 ਦੀ ਆਪਾਂ ਓਟ ਤੇ ਦੇ ਦਾਂਗੇ, ਹਨਾ ਬਾਈ?
ਹਾਂਜੀ, ਆਰਾਮ ਨਾਲ ਖੁੱਲਾ ਡੁੱਲਾ ਕੋਈ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਵੀਰੇ ਦਮਦਮਾ ਸਾਹਿਬ ਤਲਵੰਡੀ ਸਾਬੋ ਤਹਿਸੀਲ ਦੇ ਵਿੱਚ ਪਿੰਡ ਆ। ਬਾਈ ਦੋਸਤੋ ਬਿੰਦੀ ਦੇ ਘਰੋਂ ਵੀਡੀਓ ਆ, ਕੰਮ ਆ ਵੀਰ ਦਾ ਵਪਾਰ ਦਾ। ਬਾਈ ਕਹਿੰਦਾ ਆਪਾਂ ਕੋਈ ਜਿੱਦੇ ਚੰਗਾ ਪਸ਼ੂ ਮਿਲੇ ਉਹ ਆਪਾਂ ਖਰੀਦ ਲੈਨੇ ਆ। ਤੇ ਅੱਜ ਤੁਹਾਨੂੰ ਬਹੁਤ ਚੰਗੇ ਦੁੱਧ ਵਾਲੀ ਇੱਕ ਘੋਨੀ ਮੱਝ ਦਿਖਾਵਾਂਗੇ ਵੀਰੇ। ਕਿੰਨਾ ਕੁ ਇਹ ਦੁੱਧ ਪਾ ਦੂ, ਬਾਈ ਕਹਿੰਦਾ ਜਿੰਨਾਂ ਤੋਂ ਆਪਾਂ ਲੈ ਕੇ ਆਏ ਆ ਉਹਨਾਂ ਦੀ ਸਹਿਤੀ ਦਵਾ ਦਾਂਗੇ ਵੀ ਇੰਨੇ ਦੁੱਧ ਦੀ ਗਾਰੰਟੀ ਤੇ ਆਪਣੇ ਕੋਲੇ ਵੀਰੇ ਆਈ ਹੋਈ ਆ। ਰਾਤ ਹੀ ਮੱਝ ਸੂਈ ਆ। ਬਾਕੀ ਦੋਸਤੋ ਜਿਹੜੀ ਵੀਡੀਓ ਦੀ ਤੁਸੀਂ ਤਰੀਕ ਨੋਟ ਕਰ ਲਓ, 30 ਤਰੀਕ 10ਵਾਂ ਮਹੀਨਾ ਤੇ 2025 ਦੀ। ਆਜੋ ਆਪਾਂ ਬਾਈ ਬਿੰਦੀ ਨਾਲ ਗੱਲਬਾਤ ਕਰਾਂਗੇ, ਮੁੱਲ ਵੀਡੀਓ ਦੇ ਵਿੱਚ ਹੋਊ, ਨੰਬਰ ਮੈਂ ਤੁਹਾਨੂੰ ਬਾਈ ਜੀ ਵੀਡੀਓ ਦੇ ਵਿੱਚ ਹੀ ਲੈ ਕੇ ਦੇ ਦੂੰ। ਆ ਜਾ ਬਾਈ ਬਿੰਦੀ, ਵੀਡੀਓ ਸਾਹਮਣੇ ਆ ਜਾ, ਮੱਝ ਕੋਲੇ ਆ ਜਾ ਬਾਈ ਮੂਹਰੇ ਜੀ। ਹੋਰ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ ਨੇ ਸਾਰੇ Ronak dairy farm channel ਦੇਖ ਰਹੇ ਆ ਸਾਰੇ ਵੀਰ।
ਬਾਈ ਜੀ ਪਹਿਲਾਂ ਤਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਬਾਈ ਮੋਬਾਈਲ ਨੰਬਰ 94178 26935।
ਠੀਕ ਆ। ਪਿੰਡ ਆਪਣਾ ਭਾਗੀ ਬਾਂਦਰ, ਮੇਨ ਸੜਕ ਤੋਂ ਆਪਣਾ ਥੋੜਾ ਪਿੱਛੇ ਹਟਵੇਂ ਘਰ ਰਹਿ ਗਿਆ, ਹਨਾ ਬਾਈ?
ਹਾਂਜੀ ਹਾਂਜੀ।
ਨੰਬਰ ਬਾਕੀ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬਿੰਦੀ ਬਾਈ, ਕਿੰਨਵਾਂ ਸੂਆ ਸੂਈ ਹੋਈ ਹੈ ਤੇਰੇ ਕੋਲੇ ਇਹ ਹੁਣ?
ਬਾਈ ਇਹ ਤੀਜਾ ਸੂਆ ਸੂਈ ਹੋਈ ਆਪਾਂ ਨੂੰ ਦੱਸ ਕੇ ਦਿੱਤੀ ਆ।
ਤੀਜਾ ਸੂਆ ਦੱਸ ਕੇ ਦਿੱਤੀ ਆ। ਬੱਚਾ ਇਹਦੇ ਪਿੱਛੇ ਕੱਟੀ ਆ ਗਈ?
ਕੱਟੀ ਆ ਜੀ।
ਸ਼ੁਕਰ ਆ ਕੱਟੀ ਆ ਗਈ, ਨਹੀਂ ਤਾਂ ਅੱਜ ਕੱਲ ਬਾਈ ਕੱਟੀ ਆ ਜਾਂਦੇ ਆ।
ਹਾਂ, ਕੱਟੇ ਬਹੁਤ ਜ਼ਿਆਦਾ ਦਿੰਦੇ ਆ।
ਕੱਟੀ ਮੱਝ ਦੇ ਪਿੱਛੇ ਆ ਦੋਸਤੋ। ਬਾਕੀ ਲੇਵੇ ਲੂਵੇ ਦੀ ਬਹੁਤ ਸੋਹਣੀ ਆ, ਪੂਰੇ ਜੋਸ਼ ਚ ਮੱਝ ਆ ਵੀਰੇ। ਘੋਨੀ ਹੈਗੀ ਆ, ਜਮਾ ਕਾਲੀ ਆ, ਖੁੱਲੇ ਡੁੱਲੇ ਜੇ ਸਰੀਰ ਦੀ ਆ। ਬਿੰਦੀ ਬਾਈ ਖੋਲ ਕੇ ਤੋਰ ਕੇ ਫਿਰ ਮੁੱਲ ਵਾੜੇ ਵੀਡੀਓ ਦੇ ਵਿੱਚ ਹੀ ਕਰ ਲਾਂਗੇ।
ਹਾਂਜੀ ਹਾਂਜੀ।
ਦੁੱਧ ਦੀ ਬਾਈ ਕੀ ਸਹਿਤੀ ਦਿੱਤੀ ਆ ਤੈਨੂੰ ਉਹਨਾਂ ਨੇ?
ਦੁੱਧ ਬਾਈ ਜੀ ਮਾਲਕਾਂ ਨੇ ਤਾਂ 18-19 ਲੀਟਰ ਆਖਿਆ ਗਾ, ਪਰ ਆਪਾਂ ਆਪਦੀ ਜੱਜਮੈਂਟ ਨਾਲ ਆਇਆ ਵੀ 16 ਕੁ ਲੀਟਰ ਦੁੱਧ ਮੈਂ ਪਾ ਦੂ ਖੁੱਲਾ ਡੁੱਲੇ ਚ।
ਅੱਛਾ, ਵੀ 15 16 ਦੇ ਵਿੱਚ ਵਿੱਚ ਪਾ ਦੂ, ਹਨਾ?
ਹਾਂ, ਆਰਾਮਦਾਰੀ ਨਾਲ ਪਾ ਦੂਗੀ। ਇੱਧਰ ਤੁਰ ਲੈ।
ਮਾਲਕਾਂ ਨੇ ਬਾਈ ਕਹਿੰਦਾ ਆਪਾਂ ਨੂੰ 18 19 ਦੇ ਘਰਾਂ 'ਚ ਦੱਸਿਆ। ਵਧੀਆ ਚੰਗੀ ਬੇਲ ਦੀ ਦੋਸਤੋ ਤੇ ਚੰਗੇ ਭਾਂਡੇ ਦੀ। ਆਹ ਦੇਖੋ, ਜਿਹੜੀ ਇੱਕ ਕਮੀ ਆ ਵੀ ਨਹੁੰ ਨਹੀਂ ਮਾਲਕਾਂ ਨੇ ਕਟਾਇਆ, ਉਹਦਾ ਕਰਕੇ ਥੋੜਾ ਜਿਹਾ ਉੱਪਰਾ ਤੁਰਦੀ ਹੈ ਵੀਰੇ। ਆਹ ਦੇਖੋ ਪੈਰ ਜੇ ਚੱਕ ਕੇ ਤੁਰਦੀ ਹੈ, ਕੋਲੋਂ ਤੁਹਾਨੂੰ ਮੈਂ ਦਿਖਾ ਦੂੰ, ਨੌਹਾਂ ਦੀ ਥੋੜੀ ਜਿਹੀ ਵਧਮੇ ਕਰਕੇ ਨਾ ਵੀਰੇ। ਹਾਂ, ਤੇ ਬਾਕੀ ਲੇਵੇ ਲੂਵੇ ਦੀ ਬਹੁਤ ਸੋਹਣੀ ਆ, ਪੂਰਾ ਐ ਫੁੱਲ ਵੱਡੇ ਭਾਂਡੇ ਦੀ ਆ ਵੀਰੇ। ਦੁੱਧ ਪਾ ਦੂ ਵੀਰ ਕਹਿੰਦਾ ਆਰਾਮ ਨਾਲ, ਜਿਹੜੀ ਆਪਣੀ ਜੱਜਮੈਂਟ ਆ ਪਸ਼ੂ ਖਰੀਦਦੇ ਰਹਿੰਦੇ ਆ 15 ਕੁ ਕਿਲੋ ਦੇ ਘਰਾਂ 'ਚ। ਮਾਲਕਾਂ ਨੇ ਤਾਂ ਬਾਈ ਕਹਿੰਦਾ ਆਪਾਂ ਨੂੰ ਬਹੁਤ ਦੁੱਧ ਦੱਸਿਆ। ਬਾਕੀ ਤੁਸੀਂ ਆਹ ਚੈੱਕ ਕਰੋ। ਇੱਕ ਗੇੜਾ ਹੋਰ ਦਵਾਲਾ ਬਾਈ, ਇੱਧਰ ਹੀ ਦਵਾਲਾ ਗੇੜਾ ਜਾ, ਇੱਥੇ ਲੈ ਚੱਲ। ਬਾਕੀ ਤੁਹਾਨੂੰ ਇੱਕ ਵਾਰੀ ਮੈਂ ਕੋਲੋਂ ਬਿਲਕੁਲ ਲੇਵੇ ਦੀ ਦੋਨੇ ਸਾਈਡਾਂ ਤੋਂ ਵੀਰੇ ਦਿਖਾ ਦਿੰਦਾ, ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਹੋਈ ਕੋਲੇ ਆ ਜਿਓ। ਆਹ ਦੇਖੋ ਬਾਈ, ਲੇਵੇ ਦੀ ਚੈੱਕ ਕਰ ਲਓ। ਇੱਧਰ ਨੂੰ ਮੋੜ ਲਿਆ ਬਾਈ।
ਹਾਂ, ਆਹ ਲੈ ਬਾਈ ਕਰੋ ਚੈੱਕ।
ਬਾਕੀ
ਸਿੰਗਾਂ ਤੋਂ ਵੀਰੇ ਘੋਨੀ ਆ, ਕਈ ਵਾਰੀ ਵਿੱਚ ਭਰਾ ਕਰਾ ਦਿੰਦੇ ਆ ਹਨਾ, ਅੱਡੋ ਅੱਡ ਕਿਸੇ ਦਾ ਸ਼ੌਂਕ ਹੁੰਦਾ। ਆਹ ਦੇਖੋ ਬਾਈ, ਜਮਾ ਕੋਲੋਂ ਦਿਖਾ ਦਿੰਦਾ ਤੁਹਾਨੂੰ ਮੈਂ ਲੇਵਾ ਜਿਹੜਾ ਵੀਰੇ ਦੋਵੇਂ ਸਾਈਡਾਂ ਤੋਂ। ਇਹ ਆਹ ਲੈ, ਆਹ ਕਰੋ ਚੈੱਕ, ਵਧੀਆ ਗੈਪ ਤੇ ਸੋਹਣੇ ਥਣ ਆ। ਬੱਚਾ ਦੋਸਤੋ ਕੱਟੀ ਆ, ਆਹ ਦੇਖੋ ਫੀਮੇਲ ਕਾਫ ਆ ਹੇਠਾਂ ਇਹਦੇ।
ਲਾਉਣਾ ਤਾਂ ਆਪਾਂ ਬੱਚਾ ਲਾ ਕੇ ਧਾਰਾਂ ਹੀ ਮਾਰ ਦਿੰਦੇ ਹਾਂ, ਬਿਲਕੁਲ ਸਾਫ ਸੁਥਰੀ ਹੈ।
ਹਾਂ, ਕੋਈ ਨਹੀਂ, ਧਾਰਾਂ ਵੀ ਦਿਖਾ ਦਿੰਦੇ ਆ ਬਾਕੀ। ਆਹ ਦੇਖੋ ਵੀਰੇ, ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਦੁੱਧ ਫਿਰ 15 ਦੀ ਆਪਾਂ ਓਟ ਤੇ ਦੇ ਦਾਂਗੇ ਹਨਾ ਬਾਈ?
ਹਾਂਜੀ, ਆਰਾਮ ਨਾਲ ਖੁੱਲਾ ਡੁੱਲਾ ਕੋਈ ਮਰਜ਼ੀ ਲੈ ਜੇ। ਇਹ ਪਿਛਲੇ ਸਾਲ ਵੀ ਸਾਡਾ ਸੌਦਾ ਨਹੀਂ ਹੋਇਆ, ਮੈਂ ਇਹਦਾ ਆਪਣੇ ਮਿੱਤਰ ਬੰਦਿਆਂ ਤੋਂ ਹੀ ਲਈ ਹੋਈ ਆ।
ਹਾਂ ਠੀਕ ਆ।
ਪਿਛਲੇ ਵਾਰੀ ਥੋੜਾ ਜਿਹਾ ਭਾਅ ਬਾਹਲਾ ਜ਼ਿਆਦਾ ਕਰਦੇ ਸੀ, ਤੇ ਕੱਲ ਵੀ ਉਹਨਾਂ ਨੇ ਫਿਰ ਸਾਨੂੰ ਫੋਨ ਕਰਕੇ ਸੱਦ ਕੇ ਮੈਂ ਦਿੱਤੀ ਆ।
ਅੱਛਾ, ਠੀਕ ਆ ਬਾਈ, ਠੀਕ ਆ। ਬਾਕੀ ਛੱਡ ਲਾ ਬੱਚਾ, ਫਿਰ ਲਵਾ ਕੇ ਦਿਖਾ ਦਿੰਨੇ ਆ।
ਹਾਂ,
ਮੁੱਲ ਆ ਜਿਹੜਾ ਦੋਸਤੋ ਤੁਹਾਨੂੰ ਮੈਂ ਬਾਅਦ ਚੋਂ ਕਰਵਾ ਦਿੰਦਾ, ਇੱਕ ਵਾਰੀ ਤੁਹਾਨੂੰ ਧਾਰਾਂ ਚੈੱਕ ਕਰਾ ਦਈਏ।
ਚੋਣ ਚਵਾਈ ਬਾਹਲੀ ਖੁੱਲੀ ਆ, ਜਮਾਂ ਐਨ ਮੋਟਰ ਵਰਗੀ ਆ।
ਬਾਕੀ ਕਿਸੇ ਵੀ ਭਰਾ ਨੇ ਖਰੀਦਣੀ ਆ, ਆਪ ਆ ਜਾਓ ਕੋਲੇ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰਕੇ ਹਨਾ ਦੁੱਧ ਕੱਢ ਕੇ ਬਾਈ ਸੌਦਾ ਕਰ ਸਕਦੇ ਹੋ।
ਤਸੱਲੀ ਕਰਕੇ ਲੈ ਜੇ।
ਸੂਈ ਇਹ ਬਾਈ ਕਿੱਦੇ ਆ?
ਸੂਈ ਰਾਤ ਹੀ ਸੂਈ ਆ ਬਾਈ ਜੀ।
ਰਾਤ ਸੂਈ ਆ, ਜੇਰ ਜੂਰ ਵਧੀਆ ਪੈ ਕੇ ਸਾਫ ਆ ਨਾ।
ਹਾਂ, ਓਕੇ ਡਾਣਾ, ਸਵੇਰੇ ਵੀ ਬੋਲੀ ਕੱਢੀ ਹੋਈ ਆ,
ਠੀਕ ਆ, ਠੀਕ ਆ। ਬਾਕੀ ਆਹ ਦੇਖੋ ਬਾਈ ਧਾਰਾਂ,
ਫਿਰ ਬਹਿੰਦੀ ਨਹੀਂ ਸੀ ਮੈਂ।
ਥੋੜੀ ਜਿਹੀ ਨੇ ਨਹੁੰ ਨਹੀਂ ਕਟਾਏ ਉਹਨਾਂ ਨੇ, ਜਾਂ ਤਾਂ ਇੱਕ ਇੱਕ ਜਗ੍ਹਾ ਤੇ ਬੰਨੀ ਰਹੀ।
ਹਾਂ, ਨਹੁੰ ਨਹੀਂ ਕਟਾਏ ਇੱਕ ਤਾਂ।
ਆਹ ਦੇਖੋ ਨਹੁੰ ਥੋੜੇ ਜਿਹੇ ਵੱਡੇ ਕਰਕੇ ਜਦੋਂ ਤੁਰਦੀ ਆ ਨਾ, ਪੈਰ ਜੇ ਚੱਕ ਕੇ ਤੁਰਦੀ ਆ, ਨਹੁੰ ਮੁੜੇ ਪਏ ਆ। ਚਲੋ ਜਦੋਂ ਗੱਭਣ ਹੋ ਜਾਂਦਾ ਪਸ਼ੂ ਫਿਰ ਅਗਲਾ ਉਹ ਵੀ ਕਰਦਾ ਹਨਾ, ਹੁਣ ਕਟਾਏ ਜਾਣਗੇ। ਨੰਬਰ ਬਾਈ ਬਿੰਦੀ ਦਾ ਦੋਸਤੋ ਵੀਡੀਓ ਦੇ ਹੇਠਾਂ ਚੱਲੀ ਜਾਂਦਾ, ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਊ ਕਰ ਲਿਓ ਸੰਪਰਕ। ਬਾਕੀ ਤੁਹਾਨੂੰ ਮੈਂ ਧਾਰਾਂ ਮਾਰ ਕੇ ਵੀਰੇ ਦਿਖਾ ਦਿੰਨਾਗਾ। ਆਹ ਦੇਖੋ ਵੀਰੇ, ਚਵਾਈ ਦੀ ਚੈੱਕ ਕਰਾ ਦਿੰਨਾ, ਆਹ ਕਰੋ ਚੈੱਕ। ਇਹ ਆਹ ਦੇਖੋ ਬਾਈ ਧਾਰਾਂ ਬਹੁਤ ਵਧੀਆ ਪੋਲੀਆਂ ਧਾਰਾਂ, ਮੋਹਰੋਂ ਵੀ ਮਾਰੀ ਬਾਈ। ਹਾਂ, ਆਹ ਦੇਖੋ ਵੀਰੇ 15 ਕਿੱਲੋ ਦੁੱਧ ਵਧੀਆ ਬਾਈ ਕਹਿੰਦਾ ਆਰਾਮ ਨਾਲ ਹੀ ਪਾ ਦੂ, ਜਿਹੜੇ ਹਿਸਾਬ ਨਾਲ ਪਸ਼ੂ ਦਾ ਭਾਂਡਾ ਹੈਗਾ। ਕੀ ਭਾਅ ਰੱਖਦਾ ਬਾਈ ਫਿਰ?
ਭਾਅ ਤਾਂ ਹੀ ਜਾਇਜ਼ ਆ, 1.60 ਮੰਗਦੇ ਜੀ।
1,60,000।
ਹਾਂ ਹਾਂ, ਮਾਰਜਨ ਕਰਾਂਗੇ, ਬਹੁਤ ਵਧੀਆ ਕਰਾਂਗੇ।
ਕੋਈ ਹੈਗਾ ਮਾਰਜਨ ਮੌਕੇ ਤੇ?
ਐ ਨਹੀਂ ਹੈਗਾ ਯਾਰ ਵੀ 500 400 ਹਨਾ, ਜਮਾ ਜੈਸ ਨੋ 1.55 ਦੀ ਮੈਂ ਦੇ ਦਾਂਗੇ।
ਹਾਂ ਠੀਕ ਆ, 1.55 ਬਾਈ ਕਹਿੰਦਾ ਜੈਸ ਨੋ ਕਰ ਦਾਂਗੇ।
ਹਾਂ
ਵੀਡੀਓ ਦੇ ਹੇਠਾਂ ਬਾਈ ਦਾ ਨੰਬਰ ਚੱਲੀ ਜਾਂਦਾ, ਪਿੰਡ ਵੀਰੇ ਭਾਗੀ ਬਾਂਦਰ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ ਕੋਲੇ ਆ ਜਾਓ, ਐਂ ਟੈਨਸ਼ਨ ਨਹੀਂ ਬਾਈ, ਸਿੰਗ ਫਸਾ ਕੇ ਖੜ ਜੂਗੀ ਜਾ ਕੇ, ਜਾਂ ਸੰਗਲ ਪਾ ਲਓ ਸਿੰਗਾਂ 'ਚ।
ਹਾਂ, ਪਸਮਾ ਪਸੂਮ ਹੈ ਪੂਰਾ ਵਧੀਆ।
ਵੀਡੀਓ ਦੇਖਣ ਲਈ ਵੀਰੇ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।